Welcome to my YouTube channel. ਅੱਜ ਅਸੀਂ ਇਸ ਵੀਡੀਓ ਵਿੱਚ ਸਿੱਖਾਂਗੇ ਕਿ demand zone and supply zone ਕੀ ਹੁੰਦੇ ਆ ਤੇ ਇਹ ਕਿੱਦਾਂ ਵਰਕ ਕਰਦੇ ਆ, ਠੀਕ ਆ। ਚਲੋ ਸ਼ੁਰੂ ਕਰਦੇ ਹਾਂ demand zone and supply zone. ਮੈਂ ਤੁਹਾਡੇ ਵਾਸਤੇ ਪਹਿਲੀ ਕੁਛ ਬਣਾ ਕੇ ਰੱਖਿਆ, ਲਿਖ ਕੇ ਰੱਖਿਆ ਆ। ਹੁਣ ਦੇਖੋ, ਇਹਦੇ ਵਿੱਚ demand zone and supply zone ਚਾਰ ਤਰ੍ਹਾਂ ਦੇ ਹੁੰਦੇ ਆ। ਪਹਿਲਾ ਹੁੰਦਾ ਆਰ ਬੀ ਆਰ, ਦੂਸਰਾ ਹੁੰਦਾ ਡੀ ਬੀ ਆਰ, ਤੀਸਰਾ D B D and R B D. ਹੁਣ ਆਪਾਂ ਇਹਨਾਂ ਨੂੰ ਕਹਿੰਦੇ ਕੀ ਆ? ਇਹਨਾਂ ਨੂੰ ਆਪਾਂ ਕਹਿੰਦੇ ਆ rally base rally, drop base drop, sorry drop base rally, drop base drop, rally base drop, ਠੀਕ ਆ। ਹੁਣ ਰੈਲੀ ਆਪਣੇ ਨਾਮ ਤੋਂ ਹੀ ਕਲੀਅਰ ਆ। ਰੈਲੀ ਮਤਲਬ ਕਿ ਰੈਲੀ ਸਿੱਧੇ ਉੱਪਰ ਜਾਣਾ ਜਾਂ ਕੋਈ ਸਿਸਟਮ ਤਾਂ ਰੈਲੀ ਮਤਲਬ ਕਿ ਮੋਮੈਂਟਮ ਫੜਨਾ, ਇਹ ਆਪਣੇ ਨਾਮ ਤੋਂ ਹੀ ਕਲੀਅਰ ਆ। ਜਿਹੜੀ ਰੈਲੀ ਕੈਂਡਲ ਹੁੰਦੀ ਆ ਉਹ ਹੁੰਦੀ ਆ ਹਮੇਸ਼ਾ ਗ੍ਰੀਨ, ਕਿਉਂਕਿ ਰੈਲੀ ਦਾ ਮਤਲਬ ਹੀ ਉੱਪਰ ਜਾਣਾ ਹੁੰਦਾ ਤੇ ਗ੍ਰੀਨ ਕੈਂਡਲ ਉੱਪਰ ਜਾਂਦੀ ਹੈ ਨਾ। ਬੇਸ ਦਾ ਮਤਲਬ ਹੁੰਦਾ ਆ ਕਿ ਛੋਟੀਆਂ ਛੋਟੀਆਂ ਕੈਂਡਲਾਂ, it could be two three four five six, six maximum ਚਾਹੀਦੀ ਆ ਸਾਨੂੰ। ਇੱਕ ਚਾਹੀਦੀ ਹੁੰਦੀ ਆ ਰੈਲੀ, ਇਹ ਘੱਟੋ ਘੱਟ ਛੇ ਹੋ ਸਕਦੀਆਂ, ਛੇ ਤੋਂ ਵੱਧ ਨਹੀਂ, ਠੀਕ ਆ। ਡਰੋਪ ਸਾਨੂੰ ਚਾਹੀਦੀ ਹੁੰਦੀ ਇੱਕ ਕੈਂਡਲਾਂ। ਹੁਣ ਛੇ ਦਾ ਮਤਲਬ ਇਹ ਆ ਕਿ ਜੇ ਉਹ ਛੇ ਕੈਂਡਲਾਂ ਹੈਗੀਆਂ ਬੇਸ ਤਾਂ ਹੀ ਆਪਾਂ ਉਹਨੂੰ ਜ਼ੋਨ ਮੰਨਾਂਗੇ, ਅਦਰਵਾਈਜ਼ ਆਪਾਂ ਉਹਨੂੰ ਜ਼ੋਨ ਨਹੀਂ ਮੰਨਾਂਗੇ ਜੇ ਛੇ ਤੋਂ ਵੱਧ ਆ। ਤੁਹਾਨੂੰ ਸੁਣਿਆ ਹੋਣਾ, ਮੈਂ ਲਾਸਟ ਵੀਡੀਓ ਵਿੱਚ ਬੋਲਿਆ ਸੀਗਾ ਕਿ ਇੰਸਟੀਚਿਊਟ ਦੇ ਬਾਏ ਐਂਡ ਸਪਲਾਈ ਜ਼ੋਨ ਹੁੰਦੇ ਆ, demand and supply zone. Institute ਆਪਣੇ ਜ਼ੋਨ ਸਾਡੇ ਕੋਲੋਂ ਲੁਕੋ ਨਹੀਂ ਸਕਦਾ, ਉਹਨੂੰ ਆਪਣੇ ਜ਼ੋਨ ਸ਼ੋਅ ਕਰਨੇ ਪੈਣੇ ਕਿ ਕਿੱਥੋਂ ਉਹਨੇ ਬਾਇੰਗ ਕੀਤੀ ਆ, ਕਿੱਥੋਂ ਉਹਨੇ ਸੈਲਿੰਗ ਕੀਤੀ ਆ। ਜਦੋਂ ਪ੍ਰਾਈਸ ਉੱਥੇ ਮੁੜ ਕੇ ਆਵੇ ਅਸੀਂ ਉਹਦੇ ਨਾਲ ਉਹਨਾਂ ਨਾਲ ਨਾਲ ਹੀ ਬਾਏ ਕਰਾਂਗੇ, ਕਿਉਂਕਿ ਉਹਨਾਂ ਦੇ ਪੈਂਡਿੰਗ ਆਰਡਰ ਉੱਥੇ ਪਏ ਹੁੰਦੇ ਨਾ। ਇਹਦੇ ਵਿੱਚ ਇਹ ਕੰਡੀਸ਼ਨ ਹੈ, ਜਿੱਡਾ ਵੱਡਾ ਟਾਈਮ ਫਰੇਮ ਉਨਾ ਵੱਡਾ ਇੰਸਟੀਚਿਊਟ। ਹੁਣ ਸਪੋਜ਼ ਕਰੋ ਇਫ ਅਸੀਂ ਜੇ ਫੋਰ ਆਵਰ ਦੇ ਟਾਈਮ ਫਰੇਮ 'ਤੇ ਜਾਈਏ, ਵਨ ਆਵਰ ਦੇ ਟਾਈਮ ਫਰੇਮ 'ਤੇ ਜਾਈਏ, ਡੇਲੀ ਦੇ ਟਾਈਮ ਫਰੇਮ 'ਤੇ ਜਾਈਏ, ਜਿੰਨਾ ਵੱਡਾ ਟਾਈਮ ਫਰੇਮ ਜਿੱਥੇ ਕੋਈ ਜ਼ੋਨ ਬਣਦਾ ਪਿਆ ਤੇ ਇਹਦਾ ਮਤਲਬ ਕਿ ਉਹ ਉਨਾ ਹੀ ਸਟਰੋਂਗ ਹੋਊਗਾ, ਠੀਕ ਆ। ਹੁਣ ਆਪਣੇ ਨਾਮ ਤੋਂ ਕਲੀਅਰ ਆ ਇਹ rally base rally. Rally base rally ਮਤਲਬ ਕੀ ਹੋਊਗਾ? ਇੱਕ ਹੋਊਗੀ ਹਰੀ ਕੈਂਡਲ, ਰੈਲੀ ਮਤਲਬ ਹਰੀ ਕੈਂਡਲ, ਬੇਸ ਮਤਲਬ ਦੋ ਤਿੰਨ ਕੈਂਡਲਾਂ ਹੋਣਗੀਆਂ ਛੋਟੀ ਛੋਟੀਆਂ, ਤੇ ਥਰਡ ਕਿਹੜੇ ਹੋਊਗੀ ਕੈਂਡਲ, ਫੇਰ ਰੈਲੀ ਮਤਲਬ ਫੇਰ ਹਰੀ ਕੈਂਡਲ ਹੋਊਗੀ। ਮਤਲਬ ਇਹਦਾ ਤੁਹਾਨੂੰ ਮੈਂ ਐਗਜ਼ਾਮਪਲ ਨਾਲ ਸਮਝਾਉਣ ਲੱਗਾ। ਹੁਣ ਦੇਖੋ ਇੱਥੋਂ ਮਾਰਕੀਟ ਇੱਦਾਂ ਚੱਲੀ, ਮਾੜਾ ਜਿਹਾ ਪੁੱਲ ਬੈਕ ਲਿਆ ਉਹਨੇ, ਰੈਲੀ ਬੇਸ ਰੈਲੀ। ਹੁਣ ਦੇਖੋ ਰੈਲੀ ਮਤਲਬ ਕੀ ਹੁੰਦਾ? ਹਰੀ ਕੈਂਡਲ। ਆਹ ਇੱਕ ਵੱਡੀ ਹਰੀ ਕੈਂਡਲ ਬਣੀ, ਮਾਰਕੀਟ ਉੱਪਰ ਗਈ ਆ, ਥੋੜ੍ਹਾ ਜਿਹਾ ਉਹਨੇ ਸਾਹ ਲਿਆ, ਬੇਸ ਬਣਾਇਆ, ਫੇਰ ਰੈਲੀ ਲਈ ਉਹਨੇ। ਹੁਣ ਮਤਲਬ ਕਿ ਇਹ ਸਾਡਾ ਇੱਕ ਹੋ ਗਿਆ Demand Zone.
ਇਹ ਸਾਡਾ ਹੈ ਇੱਕ Demand Zone, ਠੀਕ ਆ। ਹੁਣ ਜੇ ਆਪਾਂ ਐਂਟਰੀ ਕਦੋਂ ਲੈਣੀ ਹੈ? ਜਦੋਂ ਕਿ ਪ੍ਰਾਈਸ ਇੱਥੇ ਬਾਉਂਸ ਬੈਕ ਕਰੂਗਾ, ਇੱਥੋਂ ਅਸੀਂ ਐਂਟਰੀ ਲਾਵਾਂਗੇ ਨੈਕਸਟ ਜੀ। ਇਹਨੂੰ ਆਪਾਂ ਕਹਿੰਦੇ ਆ ਰੈਲੀ ਬੇਸ ਰੈਲੀ। ਹੁਣ ਆ ਜਾਓ ਸੈਕਿੰਡ ਥਿੰਗ ਤੇ, ਕਿਹੜਾ ਆ? Drop base rally. ਹੁਣ ਡਰੋਪ ਮਤਲਬ ਕੀ ਹੋਊਗਾ? ਲਾਲ ਕੈਂਡਲ। ਤੁਹਾਨੂੰ ਬਾਅਦ ਚੋਂ ਐਗਜ਼ਾਮਪਲਾਂ ਨਾਲ ਸਮਝਾਊਂਗਾ, ਫਿਲਹਾਲ ਜਸਟ ਤੁਸੀਂ ਇੱਦਾਂ ਸਮਝ ਲਓ ਮੈਂ ਕਿੱਦਾਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ। ਡਰੋਪ ਲਿਆ ਮਾਰਕੀਟ ਨੇ, ਥੋੜ੍ਹਾ ਜਿਹਾ ਇੱਥੇ ਸਾਹ ਲਿਆ ਮਾਰਕੀਟ ਨੇ, ਦੋ ਤਿੰਨ ਕੈਂਡਲਾਂ ਬਣਾਈਆਂ ਬੇਸ ਕੈਂਡਲਾਂ, ਮੁੜ ਕੇ ਮਾਰਕੀਟ ਨੇ ਫੇਰ ਰੈਲੀ ਫੜ ਲਈ। ਹੁਣ ਇਹ ਮੇਰਾ ਕਿਹੜਾ ਜ਼ੋਨ ਆ? ਇਹ ਹੈਗਾ ਮੇਰਾ Demand Zone. Demand Zone ਹੋ ਗਿਆ। ਹੁਣ ਜਦੋਂ ਪ੍ਰਾਈਸ ਇੱਥੇ ਬਾਉਂਸ ਬੈਕ ਕਰਕੇ ਆਊਗਾ, ਮੈਂ ਇੱਥੋਂ ਐਂਟਰੀ ਲਾਊਂਗਾ ਬਾਏ ਦੀ, ਲੌਂਗ ਦੀ, ਤੇ ਪ੍ਰਾਈਸ ਦੇ ਉੱਪਰ। ਮੇਰਾ ਸਟਾਪ ਲਾਸ ਕਿੱਥੇ ਪਿਆ ਹੋਊਗਾ? ਜ਼ੋਨ ਦੇ ਬਾਹਰਲੀ ਸਾਈਡ ਤੇ, ਇੱਥੇ ਇੱਕ, ਠੀਕ ਆ। ਇਹ ਕਿਹੜਾ ਹੋ ਗਿਆ ਆਪਣਾ ਕੋਲ? Drop base rally. ਹੁਣ ਅਸੀਂ ਗੱਲ ਕਰਦੇ ਹਾਂ drop base drop, same thing ਹੀ ਓਪੋਜ਼ਿਟ ਸਾਈਡ ਤੇ ਆ। ਡਰੋਪ ਮਤਲਬ ਥੱਲੇ ਆਈ ਮਾਰਕੀਟ, ਬੇਸ ਇੱਕ ਦੋ ਕੈਂਡਲਾਂ ਨੇ ਫੇਰ ਹਰੀਆਂ ਕਾਲੀਆਂ ਬਣਾਈਆਂ, ਠੀਕ ਆ, ਮੁੜ ਕੇ ਫੇਰ ਥੱਲੇ। ਇਹ ਮੇਰਾ ਕਿਹੜਾ ਹੋ ਗਿਆ? Supply zone. ਹੁਣ ਮੈਂ ਇਹ 'ਚ ਐਂਟਰੀ ਕਦੋਂ ਲੈਣੀ ਆ? ਜਦੋਂ ਪ੍ਰਾਈਸ ਇੱਥੋਂ ਮੁੜ ਕੇ ਆਊਗਾ, ਮੈਂ ਸੈੱਲ ਦੀ ਐਂਟਰੀ ਲਊਂਗਾ ਪ੍ਰਾਈਸ ਦੇ ਥੱਲੇ। ਕਾਈਂਡ ਆਫ ਜ਼ੋਨਾਂ ਦਾ ਮਤਲਬ ਹੁੰਦਾ ਰਿਟਰੇਸਮੈਂਟ, ਕਿਉਂਕਿ ਤੁਹਾਨੂੰ ਵੀ ਪਤਾ ਪ੍ਰਾਈਸ ਹਮੇਸ਼ਾ ਸਿੱਧੇ ਉੱਪਰ ਨਹੀਂ ਜਾ ਸਕਦਾ, ਸਿੱਧੇ ਥੱਲੇ ਨਹੀਂ ਆ ਸਕਦਾ, ਉਹਨੂੰ ਰਿਟਰੇਸਮੈਂਟ ਲੈਣੀ ਪੈਂਦੀ ਹੈ, ਥੋੜ੍ਹਾ ਜਿਹਾ ਪੁੱਲ ਬੈਕ ਲੈਣਾ ਪੈਂਦਾ। ਤੁਹਾਨੂੰ ਮੈਂ ਸਾਰੀ ਵੀਡੀਓ ਦੱਸਦਾ ਹੁੰਦਾ ਕਿ ਪ੍ਰਾਈਸ ਹਮੇਸ਼ਾ ਇੱਦਾਂ ਮੂਵ ਹੁੰਦਾ, ਕਦੇ ਵੀ ਸਿੱਧਾ ਇੱਦਾਂ ਉੱਪਰ ਉੱਪਰ ਨਹੀਂ ਜਾਈ ਜਾਊਗਾ, ਭਾਵੇਂ ਗੋਲਡ ਆ ਭਾਵੇਂ ਜਿਹੜੇ ਮਰਜ਼ੀ ਚਾਰਟ ਆ, ਸਿੱਧਾ ਕਦੇ ਉੱਪਰ ਨਹੀਂ ਜਾ ਸਕਦਾ। ਉਹਨੂੰ ਕੁਛ ਨਾ ਕੋਈ ਰੀਜ਼ਨ ਚਾਹੀਦਾ ਹੁੰਦਾ, ਕੋਈ ਟੈਰਿਫ ਦੀ ਨਿਊਜ਼ ਹੋ ਗਈ, ਕੋਈ ਵੀ ਐਕਸ ਵਾਈ ਜ਼ੈਡ, ਕੋਈ ਵੀ ਐਕਸੈਟਰਾ, ਜਾਂ ਕੋਈ ਵੀ ਨਿਊਜ਼ ਜਾਂ ਕੋਈ ਵੀ ਇਵੈਂਟ ਹੋ ਗਿਆ, ਜਾਂ ਕਿਸੇ ਨੇ ਸੈਲਿੰਗ ਕਰਤੀ, ਉਹਨੂੰ ਸਿੱਧਾ ਪ੍ਰਾਈਸ ਉੱਪਰ, ਉਹਨੂੰ ਜਸਟ ਬਹਾਨਾ ਚਾਹੀਦਾ ਕਿ ਮੈਂ ਥੱਲੇ ਕਿੱਦਾਂ ਆਵਾਂ। ਕੋਈ ਮਾੜੀ ਜਿਹੀ ਵੀ ਨਿਊਜ਼, ਭਾਵੇਂ ਕੋਈ ਪੋਜ਼ੀਟਿਵ ਨਿਊਜ਼ ਹੀ ਹੋਵੇ, ਪਰ ਜੇ ਉਹ ਪੋਜ਼ੀਟਿਵ ਨਿਊਜ਼ ਹੈਗੀ, ਪੋਜ਼ੀਟਿਵ ਨਿਊਜ਼ ਆ, ਸਾਡੇ ਅਕੋਰਡਿੰਗ ਮਾਰਕੀਟ ਉੱਪਰ ਜਾਣੀ ਚਾਹੀਦੀ, ਬਟ ਮਾਰਕੀਟ ਨੇ ਰਿਟਰੇਸਮੈਂਟ ਤਾਂ ਲੈਣੀ ਆ ਨਾ ਆਪਣੀ, ਉਹ ਫਿਰ ਨਿਊਜ਼ ਪ੍ਰਾਈਸ ਥੱਲੇ ਆ ਜਾਊਗਾ। ਲੋਕੀ ਕਹਿੰਦੇ ਆ ਨਿਊਜ਼ ਤਾਂ ਪੋਜ਼ੀਟਿਵ ਆਈ ਆ ਪਰ ਪ੍ਰਾਈਸ ਤਾਂ ਉੱਪਰ ਜਾਣਾ ਚਾਹੀਦਾ, ਪਰ ਨਹੀਂ, ਪ੍ਰਾਈਸ ਹਮੇਸ਼ਾ ਇੱਦਾਂ ਹੋਊਗਾ, ਜਸਟ ਉਹਨੂੰ ਬਹਾਨਾ ਚਾਹੀਦਾ ਹੁੰਦਾ ਮੈਂ ਕਿੱਦਾਂ ਥੱਲੇ ਨੂੰ ਆਵਾਂ, ਠੀਕ ਹੈ ਨਾ। ਹੁਣ ਇਹ ਹੋ ਗਿਆ ਡਰੋਪ, ਲਾਲ ਕੈਂਡਲ, ਥੋੜ੍ਹੀ ਜਿਹੀਆਂ ਬੇਸ ਕੈਂਡਲਾਂ, ਫਿਰ ਲਾਲ ਕੈਂਡਲ। ਜੇ ਪ੍ਰਾਈਸ ਇੱਥੇ ਆਊਗਾ ਆਪਾਂ ਐਂਟਰੀ ਲਵਾਂਗੇ। ਸੈਕਿੰਡ ਕਿਹੜਾ ਆ? Rally base drop. Rally ਮਤਲਬ ਕੀ ਹੁੰਦਾ? ਹਰੀ ਕੈਂਡਲ। ਹਰੀ ਕੈਂਡਲ ਮਤਲਬ ਕਿੱਦਾਂ ਹੋਊਗੀ? ਰੈਲੀ, ਠੀਕ ਆ, ਰੈਲੀ ਫੜ ਲਈ, ਥੋੜ੍ਹਾ ਜਿਹਾ ਬੇਸ ਮਤਲਬ ਕਿ ਕੈਂਡਲਾਂ ਹੋਣੀਆਂ, ਛੋਟੀ ਛੋਟੀ ਕੈਂਡਲਾਂ, ਫੇਰ ਡਰੋਪ। ਹੁਣ ਮੇਰਾ ਇਹ ਕੀ ਆ? Supply zone.
ਠੀਕ ਆ। Supply Zone ਦਾ ਮਤਲਬ ਕੀ ਹੈ? ਜੇ ਪ੍ਰਾਈਸ ਇੱਥੇ ਮੁੜ ਕੇ ਆਊਗਾ, ਮੈਂ ਸੈੱਲ ਦੀ ਐਂਟਰੀ ਲਊਂਗਾ। ਮੇਰਾ ਸਟਾਪ ਲਾਸ ਕਿੱਥੇ ਪਿਆ ਹੋਊਗਾ? ਆਹ ਪੁਆਇੰਟ ਤੇ, ਜ਼ੋਨ ਦੀ ਬਾਹਰਲੀ ਸਾਈਡ ਤੇ। ਇਹ ਹਰ ਇੱਕ ਟਾਈਮ ਫਰੇਮ ਦਾ ਜ਼ੋਨ, ਸਪੋਜ਼ ਕਰੋ ਜੇ ਪੰਜ ਮਿੰਟ ਦਾ ਜ਼ੋਨ ਆ, ਉਹ ਪੰਜ ਮਿੰਟ ਦੇ ਹੀ ਇੰਸਟੀਚਿਊਟ ਹੋਊਗੇ, ਕਿਉਂਕਿ ਜਦੋਂ ਨਾ ਇੰਸਟੀਚਿਊਟ ਕੋਈ, ਕਿਉਂਕਿ ਦੇਖੋ, ਜੇ ਆਪਾਂ ਇੰਸਟੀਚਿਊਟ ਦੇ ਨਾਲ ਟ੍ਰੇਡਿੰਗ ਕਰਾਂਗੇ ਤਾਂ ਹੀ ਮਾਰਕੀਟ 'ਚ ਪੈਸਾ ਬਣਦਾ। ਹੁਣ ਸਪੋਜ਼ ਕਰੋ ਕੋਈ ਇੰਸਟੀਚਿਊਟ ਆ, ਉਹਨੇ ਉਹਦਾ ਜ਼ੋਨ ਬਣਿਆ ਇੱਥੇ, ਮਤਲਬ ਕਹਿ ਲਓ ਡਰੋਪ ਬੇਸ ਰੈਲੀ, ਠੀਕ ਆ। ਹੁਣ ਇਹ ਇੱਕ ਇੰਸਟੀਚਿਊਟ ਸੀਗਾ, ਉਹਨੇ ਆਪਣੀ, ਠੀਕ ਕਰਦਾ ਇਹਨੂੰ, ਡਰੋਪ ਬੇਸ ਰੈਲੀ, ਠੀਕ ਆ। ਕੋਈ ਇੰਸਟੀਚਿਊਟ ਸੀਗਾ, ਉਹਨੇ ਇੱਥੋਂ ਬਾਇੰਗ ਕੀਤੀ ਆ। ਕਿਉਂ? ਸਾਨੂੰ ਪਤਾ ਲੱਗ ਗਿਆ ਕਿ ਉਹ ਡਰੋਪ ਬੇਸ ਰੈਲੀ ਹੋਇਆ। ਇਹ ਇੰਸਟੀਚਿਊਟ ਨੇ ਬਾਇੰਗ ਕੀਤੀ ਆ। ਹੁਣ ਜਿਹੜੀ ਇੰਸਟੀਚਿਊਟ ਨੇ ਬਾਇੰਗ ਕੀਤੀ ਹੋਣੀ, ਇਹ ਤਾਂ ਹੈ ਨਹੀਂ ਸਾਰੇ ਆਰਡਰ ਫਿਲ ਹੋ ਗਏ ਹੋਣ, ਥੋੜ੍ਹੇ ਜਿਹੇ ਆਰਡਰ ਉਹਦੇ ਪੈਂਡਿੰਗ ਹੀ ਹੋਣੇ ਆ। ਹੁਣ ਅਸੀਂ ਐਂਟਰੀ ਕਦੋਂ ਲੈਣੀ ਹੈ? ਇੰਸਟੀਚਿਊਟ ਦੇ ਨਾਲ ਲੈਣੀ ਆ ਆਪਾਂ ਐਂਟਰੀ। ਜਦੋਂ ਪ੍ਰਾਈਸ ਇੱਥੇ ਆਊਗਾ, ਅਸੀਂ ਐਂਟਰੀ ਲਵਾਂਗੇ, ਠੀਕ ਆ। ਕਿਉਂਕਿ ਜੇ ਇੰਸਟੀਚਿਊਟ ਤੇ ਪੈਂਡਿੰਗ ਆਰਡਰ ਪਏ ਹੋ, ਕਿਉਂਕਿ ਇਹ ਤਾਂ ਹੈ ਨਹੀਂ ਕਿ ਸਟਾਪ ਲਾਸ ਇੰਸਟੀਚਿਊਟ 'ਤੇ ਨਹੀਂ ਹਿੱਟ ਹੁੰਦੇ, ਇੰਸਟੀਚਿਊਟ ਦੇ ਵੀ ਹਿੱਟ ਹੁੰਦੇ ਆ। ਕੋਈ ਪੰਜ ਮਿੰਟ ਦਾ ਇੰਸਟੀਚਿਊਟ ਹੋਊਗਾ, ਜਿਹਦੇ ਕੋਲ ਪੈਸੇ ਘੱਟ ਹੋ ਗਏ, ਉਹ ਇੱਦਾਂ ਜ਼ੋਨ ਬਣਾ ਦੂਗਾ। ਜਿਹੜਾ ਪੱਚੀ ਮਿੰਟ ਵਾਲਾ ਹੋਊਗਾ, ਤੀਹ ਮਿੰਟ ਵਾਲਾ ਹੋਊਗਾ, ਵਨ ਆਵਰ ਵਾਲਾ ਹੋਊਗਾ, ਫੋਰ ਆਵਰ, ਜਿੰਨਾ ਵੱਡਾ ਟਾਈਮ ਫਰੇਮ ਉਨਾ ਵੱਡਾ ਡਿਮਾਂਡ ਐਂਡ Supply Zone. ਇਹ ਕਦੇ ਨਹੀਂ ਹੋ ਸਕਦਾ ਕਿ ਮਾਰਕੀਟ ਇਹ ਜ਼ੋਨ 'ਚ ਆਵੇ ਤੇ ਬਿਲਕੁਲ ਰਿਐਕਟ ਹੀ ਨਾ ਕਰੇ। ਮਾਰਕੀਟ ਨੂੰ ਇੱਥੇ ਆ ਕੇ ਰਿਐਕਟ ਕਰਨਾ ਹੀ ਪੈਣਾ, ਕਿਉਂਕਿ ਇੱਥੇ ਇੰਸਟੀਚਿਊਟ ਦੇ ਆਰਡਰ ਪਏ ਹੋਣੇ ਆ ਕਾਫੀ ਸਾਰੇ, ਠੀਕ ਆ। ਹੁਣ ਆਪਾਂ ਇਹਦੀ ਲਾਈਵ ਐਗਜ਼ਾਮਪਲ ਸਮਝ ਲੈਂਦੇ ਹਾਂ। ਆਹ ਸਾਰਾ ਕੁਛ ਤੁਹਾਨੂੰ ਮੈਂ ਦੁਬਾਰਾ ਐਕਸਪਲੇਨ ਕਰ ਦਿੰਦਾ। Rally base rally, drop base rally, drop base drop, rally base drop. Rally ਮਤਲਬ ਹੁੰਦਾ ਹਰੀ ਕੈਂਡਲ, ਡਰੋਪ ਮਤਲਬ ਹੁੰਦਾ ਲਾਲ ਕੈਂਡਲ ਜਾਂ ਕਾਲੀ ਕੈਂਡਲ, ਬੇਸ ਮਤਲਬ ਹੁੰਦਾ ਛੋਟੀ ਛੋਟੀ ਕੈਂਡਲਾਂ। ਇਹ ਹੁੰਦੇ ਮੋਮੈਂਟਮ ਵਾਲੀ ਕੈਂਡਲਾਂ, ਜਦੋਂ ਕੋਈ ਇੰਸਟੀਚਿਊਟ ਤਕੜਾ ਐਂਟਰ ਹੋ ਜਾਂਦਾ, ਠੀਕ ਆ। ਹੁਣ ਇਹ ਜਿਹੜਾ ਬੇਸ ਮਤਲਬ ਛੇ ਕੈਂਡਲਾਂ ਤੋਂ ਵੱਧ ਉਹ ਬੇਸ ਦੇ ਵਿੱਚ ਕੈਂਡਲਾਂ ਨਹੀਂ ਹੋਣੀ ਚਾਹੀਦੀਆਂ, ਛੇ ਕੈਂਡਲਾਂ ਤੋਂ ਵੱਧ। ਚਲੋ ਹੁਣ ਅਸੀਂ ਸਾਰਾ ਕੁਛ ਮੈਂ ਡਿਲੀਟ ਕਰਨ ਲੱਗਾ, ਇਹਨੂੰ ਡਿਲੀਟ ਕਰ ਦਿੰਦਾ ਸਾਰਾ ਕੁਛ ਮੈਂ। ਚਲੋ ਮੈਂ ਦੁਬਾਰਾ ਲਿਖ ਦਿੰਦਾ ਤੁਹਾਨੂੰ ਇਕੱਲਾ just rally base, rally base rally, drop base rally, drop base drop, rally base drop, ਠੀਕ ਆ। ਹੁਣ ਆਪਾਂ ਇਕੱਲੇ ਇਕੱਲੇ ਲਾਈਵ ਐਗਜ਼ਾਮਪਲ ਦੇ ਨਾਲ ਸਮਝਾਂਗੇ। ਪਹਿਲਾਂ ਅਸੀਂ ਗੱਲ ਕਰ ਦਿੰਦੇ ਹਾਂ ਰੈਲੀ ਬੇਸ ਰੈਲੀ। ਅਸੀਂ ਆਵਾਂਗੇ ਫੋਰ ਆਵਰ ਦੇ ਟਾਈਮ ਫਰੇਮ ਤੇ।
ਹੁਣ ਦੇਖੋ ਸਾਡੀ ਕੰਡੀਸ਼ਨ ਕੀ ਆ, ਰੈਲੀ ਬੇਸ ਰੈਲੀ ਕਿੱਦਾਂ ਹੁੰਦੀ ਹਮੇਸ਼ਾ, ਇੱਕ ਰੈਲੀ ਆਈ ਹੋਵੇ, ਥੋੜ੍ਹਾ ਜਿਹਾ ਸਾਹ ਲਿਆ ਹੋਵੇ ਮਾਰਕੀਟ ਨੇ, ਮਾਰਕੀਟ ਫਿਰ ਉੱਪਰ ਗਈ ਹੋਵੇ, ਠੀਕ ਆ। ਹੁਣ rally base rally, rally base rally. ਹੁਣ ਦੇਖੋ ਫੋਰ ਆਵਰ ਦੇ ਟਾਈਮ ਫਰੇਮ ਤੇ ਆਪਾਂ ਹੁਣ ਦੇਖੋ ਰੈਲੀ ਬੇਸ ਰੈਲੀ ਆਪਣੇ ਨਾਮ ਤੋਂ ਕਲੀਅਰ ਆ, ਠੀਕ ਆ। ਰੈਲੀ ਫਿਰ ਬੇਸ ਫਿਰ ਰੈਲੀ। ਹੁਣ ਜੇ ਹੁਣ ਇਹ ਜੀ ਇੱਕ ਹਰੀ ਕੈਂਡਲ ਬਣੀ ਆ, ਜੇ ਇੱਥੇ ਇੱਕ ਹੋਰ ਹਰੀ ਕੈਂਡਲ ਬਣ ਜਾਂਦੀ ਮਾਰਕੀਟ ਸਿੱਧੇ ਉੱਪਰ ਨਿਕਲ ਜਾਣਾ ਸੀਗਾ। ਫਿਰ ਬੇਸ ਕਿੱਦਾਂ ਹੋਇਆ? ਉਹ ਬੇਸ ਦੇ ਵਿੱਚ ਹਰੀ ਲਾਲ ਹਰੀ ਲਾਲ ਕੈਂਡਲਾਂ ਹੋਣੀਆਂ ਜ਼ਰੂਰੀ ਆ, ਤਾਂ ਹੀ ਉਹ ਸਾਹ ਲਊਗੀ ਮਾਰਕੀਟ, ਠੀਕ ਆ। ਹੁਣ ਦੇਖੋ ਤੁਹਾਡੇ ਸਾਹਮਣੇ ਆ, ਇੱਥੋਂ ਇੱਕ ਰੈਲੀ ਆਈ, ਆ ਇੱਕ ਰੈਲੀ ਕੈਂਡਲ ਆ, ਆ ਬੇਸ ਕੈਂਡਲ ਆ, ਫੇਰ ਰੈਲੀ। ਮੈਂ ਇਹਨੂੰ ਇਸ ਜ਼ੋਨ ਨੂੰ ਇੱਦਾਂ ਮਾਰਕ ਕਰੂੰਗਾ, ਮੇਰਾ ਇੱਕ Demand Zone ਆ, ਜੇ ਪ੍ਰਾਈਸ ਇਹਦੇ ਵਿੱਚ ਆਉਂਦਾ ਮੈਂ ਐਂਟਰੀ ਲਾਊਂਗਾ। ਹੁਣ ਰੈਲੀ ਬੇਸ ਰੈਲੀ, ਠੀਕ ਆ। ਹੁਣ ਜਦੋਂ ਪ੍ਰਾਈਸ ਇਹਦੇ ਵਿੱਚ ਆਇਆ ਦੇਖੋ ਮਾਰਕੀਟ ਉੱਪਰ ਬਾਉਂਸ ਬੈਕ ਕੀਤਾ, ਠੀਕ ਆ। ਇਹ ਕਿਹਦੀ ਐਗਜ਼ਾਮਪਲ ਹੋ ਗਈ? ਰੈਲੀ ਬੇਸ ਰੈਲੀ ਦੀ, ਕਿ ਇਹ ਹੁੰਦੀ ਹੈ ਕੰਟੀਨਿਊਸ਼ਨ ਵਾਲੀ। ਸੱਚ ਮੈਂ ਵੀ ਤੁਹਾਨੂੰ ਲਿਖਣਾ ਭੁੱਲ ਗਿਆ, ਤੁਹਾਨੂੰ ਦੁਬਾਰਾ ਲਿਖ ਦਿੰਦਾ ਮੈਂ। ਇਹ ਹੁੰਦੀ ਹੈ ਕੰਟੀਨਿਊਸ਼ਨ, ਠੀਕ ਆ। ਹੁਣ ਜਿਹੜੀ ਹੁੰਦੀ ਆ ਆਹ ਵਾਲੀ ਡਰੋਪ ਬੇਸ ਰੈਲੀ, ਇਹ ਹੁੰਦੀ ਆ ਰਿਵਰਸਲ ਵਾਲੀ। ਇਹ ਵੀ ਸੇਮ ਥਿੰਗ ਹੀ, ਜਿਹੜੀ ਕਿ ਡੀ ਬੀ ਡੀ ਆ ਆਰ ਬੀ ਆਰ, ਇਹ ਹੁੰਦੀ ਆ ਕੰਟੀਨਿਊਸ਼ਨ ਵਾਲੀਆਂ, ਜਿਹੜੀਆਂ ਕਿ ਆਰ ਬੀ ਡੀ ਔਰ ਡੀ ਬੀ ਆਰ ਇਹ ਹੁੰਦੀ ਆ ਰਿਵਰਸਲ ਵਾਲੀਆਂ। ਮਤਲਬ ਕਿ ਹੁਣ ਜੇ ਪ੍ਰਾਈਸ ਇੱਦਾਂ ਮੂਵ ਕਰਦਾ ਪਿਆ ਨਾ, ਰੈਲੀ ਬੇਸ ਰੈਲੀ, ਇਹ ਹੁੰਦੀ ਕੰਟੀਨਿਊਸ਼ਨ, ਮਤਲਬ ਕਿ ਪ੍ਰਾਈਸ ਨੇ ਜਮਾਂ ਠਹਿਰਿਆ ਨਹੀਂ ਹੈਗਾ, ਸਿੱਧਾ ਨਿਕਲ ਗਿਆ। ਹੁਣ ਜੇ ਸੇਮ ਥਿੰਗ ਡਰੋਪ ਬੇਸ, ਹੁਣ ਜੇ ਮੈਂ ਸੇਮ ਥਿੰਗ ਕਰਾਂ ਰੈਲੀ ਬੇਸ ਡਰੋਪ 'ਚ, ਰੈਲੀ ਬੇਸ ਤੇ ਡਰੋਪ ਮਤਲਬ ਕੀ ਸੀਗਾ ਥੱਲੇ, ਇੱਥੋਂ ਮਾਰਕੀਟ ਮੁੜਨੀ ਚਾਹੀਦੀ ਸੀਗੀ। ਇਹ ਹੁੰਦੀ ਰਿਵਰਸਲ ਵਾਲੀ। ਕੰਟੀਨਿਊਸ਼ਨ ਦੇ ਵਿੱਚ ਆਪਾਂ ਟ੍ਰੈਂਡ ਦੇ ਨਾਲ ਟ੍ਰੇਡ ਕਰਦੇ ਹਾਂ, ਰਿਵਰਸਲ ਵੇਲੇ ਆਪਾਂ ਇਹ ਜ਼ੋਨਾਂ ਦੇ ਨਾਲ ਟ੍ਰੇਡ ਕਰਦੇ ਹਾਂ, ਠੀਕ ਆ। ਚਲੋ ਹੁਣ ਦੇਖ ਲੈਂਦੇ ਹਾਂ ਆਪਾਂ ਰੈਲੀ ਬੇਸ ਰੈਲੀ, ਸਿੱਧੇ ਉੱਪਰ ਚੱਲ ਗਈ ਮਾਰਕੀਟ। ਜਦੋਂ ਮਾਰਕੀਟ ਇਹਦੇ ਵਿੱਚ ਪ੍ਰਾਈਸ ਆਇਆ ਮੈਂ ਐਂਟਰ ਹੋ ਗਿਆ, ਠੀਕ ਆ। ਹੁਣ ਸੇਮ ਥਿੰਗ ਹੀ, ਹੁਣ ਦੇਖੋ ਮੇਰਾ ਇੱਥੇ ਜ਼ੋਨ ਸੀਗਾ ਇੱਕ ਡਰੋਪ, ਲਾਲ ਕੈਂਡਲ, ਬੇਸ ਦੋ ਹਰੀਆਂ ਕੈਂਡਲਾਂ, ਸੋਰੀ ਇੱਕ ਲਾਲ ਇੱਕ ਹਰੀ, ਇਹ ਬੇਸ ਹੋ ਗਿਆ। ਜਿਹੜੀ ਵੱਡੀ ਮੋਮੈਂਟਮ ਵਾਲੀ ਕੈਂਡਲ ਹੋਊਗੀ ਨਾ, ਉਹ ਤਕੜੀ ਕੈਂਡਲ ਚਾਹੀਦੀ ਆ, ਆਪਾਂ ਤਾਂ ਹੀ ਉਹਨੂੰ ਰੈਲੀ ਜਾਂ ਬੇਸ ਮੰਨਾਂਗੇ, ਸੋਰੀ ਰੈਲੀ ਜਾਂ ਡਰੋਪ ਮੰਨਾਂਗੇ। ਹੁਣ ਦੇਖੋ ਆਹ ਇੱਕ ਡਰੋਪ ਆ, ਤਕੜੀ ਕੈਂਡਲ ਆ, ਹਾਂ ਇਹਨੂੰ ਮੈਂ ਮੰਨੂਗਾ ਉਹ ਡਰੋਪ ਆ। ਡਰੋਪ ਬੇਸ ਰੈਲੀ, ਰੈਲੀ ਮਤਲਬ ਤਕੜੀ ਰੈਲੀ ਫੜੀ ਆ ਮਾਰਕੀਟ ਨੇ, ਹਾਂਜੀ ਫੜੀ ਆ, ਠੀਕ ਆ। ਹੁਣ ਇਹ 'ਚ ਆ ਕੇ ਪ੍ਰਾਈਸ ਨੂੰ ਰਿਐਕਟ ਕਰਨਾ ਚਾਹੀਦਾ ਸੀਗਾ। ਮੇਰਾ ਇੱਕ ਜ਼ੋਨ ਸੀਗਾ ਇੱਥੇ, ਠੀਕ ਆ, ਕਿਉਂਕਿ ਜਿਸ ਦਿਨ ਨਿਊਜ਼ ਆਣੀ ਆ ਉਸ ਦਿਨ ਤੁਹਾਡਾ ਕੁਛ ਨਹੀਂ ਚੱਲਣਾ। ਇਸ ਟਾਈਮ ਟੈਰਿਫ ਦੀ ਨਿਊਜ਼ ਆਈ ਸੀ, ਕੋਈ ਜ਼ੋਨ, ਕੋਈ ਡਿਮਾਂਡ, ਕੋਈ ਸਪਲਾਈ ਕੁਛ ਨਹੀਂ ਚੱਲਣਾ। ਇਹ ਨਾਲੇ ਮੇਕ ਸ਼ੋਰ ਕਰ ਲਿਓ, ਇਹ ਜ਼ੋਨ ਹਮੇਸ਼ਾ ਇੱਕ ਵਾਰ ਚੱਲਣਾ, ਦੋ ਵਾਰ ਨਹੀਂ ਚੱਲਣਾ। ਹੁਣ ਸਪੋਜ਼ ਕਰੋ ਇੱਥੇ ਇੱਕ ਰੈਲੀ ਬੇਸ ਰੈਲੀ ਮਾਰਕ ਕੀਤਾ, ਹੁਣ ਤੇ ਪ੍ਰਾਈਸ ਆਇਆ ਚੱਲ ਗਿਆ, ਜੋ ਮੁੜ ਕੇ ਪ੍ਰਾਈਸ ਦੁਬਾਰਾ ਇੱਥੇ ਆਊਗਾ ਤੇ ਨੋਟ ਸ਼ੋਰਿਟੀ ਕਿ ਚੱਲੂਗਾ ਹੀ ਚੱਲੂਗਾ। ਹੁਣ ਅਸੀਂ ਗੱਲ ਕਰ ਲੈਂਦੇ ਹਾਂ ਨੈਕਸਟ ਦੀ। ਰੈਲੀ ਬੇਸ ਰੈਲੀ ਆਪਾਂ ਕਰ ਚੁੱਕੇ ਹਾਂ, ਹੁਣ ਆਪਾਂ ਕਰਾਂਗੇ ਡ੍ਰੌਪ ਬੇਸ ਰੈਲੀ, ਮਤਲਬ ਕਿ ਡ੍ਰੌਪ ਬੇਸ ਰੈਲੀ। ਠੀਕ ਆ, ਡ੍ਰੌਪ ਮਤਲਬ ਕਿ ਲਾਲ ਕੈਂਡਲ ਹੋ ਗਈ, ਬਾਅਦ ਚੋਂ ਦੋ ਤਿੰਨ ਹਰੀਆਂ ਲਾਲ ਇਕੱਠੀਆਂ ਕੈਂਡਲਾਂ ਹੋ ਗਈਆਂ, ਫਿਰ ਇੱਕ ਵੱਡੀ ਹਰੀ ਕੈਂਡਲ ਹੋਊਗੀ। ਵੱਡੀ ਲਾਲ ਕੈਂਡਲ, ਛੋਟੀ ਛੋਟੀ ਕੈਂਡਲਾਂ, ਵੱਡੀ ਹਰੀ ਕੈਂਡਲ। ਹਰੀ ਕੈਂਡਲ ਜ਼ਰੂਰੀ ਨਹੀਂ ਕਿ ਇੱਕ ਕੈਂਡਲ ਹੋਵੇ, ਇਹ ਤਿੰਨ ਚਾਰ ਹਰੀਆਂ ਕੈਂਡਲਾਂ ਵੀ ਹੋ ਸਕਦੀਆਂ, ਬਟ ਉਹ ਮਾਰਕੀਟ ਇੱਥੋਂ ਉੱਪਰ ਗਈ ਹੋਵੇ ਬਿਨਾਂ ਠਹਿਰਾਵ ਲਏ। ਠੀਕ ਹੈ ਨਾ? ਹੁਣ ਸਾਡੇ ਕੋਲ ਇੱਥੇ ਇੱਕ ਲਾਈਵ ਐਗਜ਼ਾਮਪਲ ਆ, ਡ੍ਰੌਪ ਬੇਸ ਰੈਲੀ। ਆਹ ਮੇਰੇ ਤੋਂ ਹੈ ਇੱਕ demand zone, drop base rally, price ਇਹਦੇ ਵਿੱਚ ਆਇਆ, ਇੱਥੋਂ ਉੱਪਰ ਚੱਲ ਗਿਆ। ਠੀਕ ਆ, ਹੁਣ ਜਿਸ ਦਿਨ ਨਿਊਜ਼ ਆਣੀ ਆ ਤੁਹਾਡਾ ਉਸ ਦਿਨ ਕੋਈ ਡਿਮਾਂਡ ਸਪਲਾਈ ਜ਼ੋਨ ਤੁਹਾਡਾ ਕੁਛ ਨਹੀਂ ਕੰਮ ਕਰਨਾ, ਸਾਰਾ ਕੁਛ ਹੀ ਕੰਮ ਫਿਨਿਸ਼ਡ ਆ, ਮਤਲਬ ਉਸ ਚੀਜ਼ ਕੋਈ ਚੀਜ਼ ਕੰਮ ਨਹੀਂ ਕਰਨੀ ਹੈਗੀ। ਹੁਣ ਦੇਖੋ ਮਾਰਕੀਟ ਕਿੱਦਾਂ ਮੂਵ ਹੁੰਦੀ ਆ, ਹਮੇਸ਼ਾ ਤੁਹਾਨੂੰ ਦੱਸਿਆ ਮੈਂ, ਇੱਦਾਂ ਹਾਇਰ ਲੋ ਜਾਂ ਹਾਇਰ ਹਾਈ ਬਣਾਉਂਦੀ ਜਾਂਦੀ ਹੁੰਦੀ ਆ। ਇਹ ਕਾਈਂਡ ਆਫ ਜਿਹੜੀ ਸਟ੍ਰੈਟਜੀ ਆ, ਇਹ ਡਿਮਾਂਡ ਰਿਟਰੇਸਮੈਂਟ ਵਾਲੀ ਸਟ੍ਰੈਟਜੀ ਆ, ਤੁਸੀਂ ਇਹ ਡਾਊਨ ਟ੍ਰੈਂਡ ਦੇ ਵਿੱਚ ਕੰਮ ਨਹੀਂ ਕਰੂਗੀ। ਠੀਕ ਹੈ ਨਾ? ਹੁਣ ਇੱਕ ਰਿਟਰੇਸਮੈਂਟ ਲਈ ਇਹ ਜ਼ੋਨ ਦੇ ਵਿੱਚ ਆਈ, ਪ੍ਰਾਈਸ ਉੱਪਰ ਚੱਲ ਗਿਆ ਇੱਦਾਂ। ਬਾਕੀ ਤੁਸੀਂ ਜਦੋਂ ਆਪ ਖੁਦ ਪਰਸਨਲੀ ਮਾਰਕ ਕਰਕੇ ਦੇਖੋ, ਤੁਹਾਨੂੰ ਜ਼ਿਆਦਾ ਕਲੀਅਰ ਹੋਊਗਾ। ਹੁਣ ਅਸੀਂ ਆਵਾਂਗੇ ਡ੍ਰੌਪ ਬੇਸ ਡ੍ਰੌਪ ਤੇ। ਮੈਂ ਇਹਦੀ ਲਾਈਵ ਐਗਜ਼ਾਮਪਲ ਦੇਖ ਲਵਾਂ। ਹਾਂਜੀ, ਡ੍ਰੌਪ ਬੇਸ ਡ੍ਰੌਪ। ਡ੍ਰੌਪ ਦੀ ਡੈਫੀਨੇਸ਼ਨ ਕੀ ਹੋਊਗੀ? ਡ੍ਰੌਪ ਹੋਈ, ਥੋੜ੍ਹਾ ਜਿਹਾ ਪ੍ਰਾਈਸ ਨੇ ਸਾਹ ਲਿਆ, ਬੇਸ ਬਣਾਇਆ, ਮੁੜ ਕੇ ਫੇਰ ਡ੍ਰੌਪ ਹੋ ਗਈ। ਹੁਣ ਸਾਡਾ ਸਟ੍ਰੈਟਜੀ ਕੀ ਹੈ? ਜੇ ਇਹ ਪ੍ਰਾਈਸ ਜ਼ੋਨ 'ਚ ਵਾਪਸ ਆਊਗਾ, ਇੱਥੇ ਆਊਗਾ, ਅਸੀਂ ਐਂਟਰੀ ਲਾਵਾਂਗੇ ਸੈੱਲ ਦੀ। ਠੀਕ ਆ, ਹੁਣ ਇਹ ਸੈੱਲ ਦੀ ਐਂਟਰੀ ਰਿਸਕੀ ਕਿਉਂ ਹੋ ਸਕਦੀ ਹੈ? ਕਿਉਂਕਿ ਹਰ ਇੱਕ ਐਂਟਰੀ ਰਿਸਕੀ ਹੁੰਦੀ ਹੈ। ਸਪੋਜ਼ ਕਰੋ ਜੇ ਇੱਥੋਂ ਮਾਰਕੀਟ ਆਪਾਂ ਟ੍ਰੈਂਡ ਚੇਂਜ ਕਰ ਲਿਆ ਹੋਇਆ, ਜੇ ਮਾਰਕੀਟ ਤੋਂ ਅਪ ਟ੍ਰੈਂਡ ਦੇ ਵਿੱਚ ਜਾਣਾ ਹੋਇਆ ਮਾਰਕੀਟ ਨੇ, ਮਾਰਕੀਟ ਕੀ ਕਰੂਗੀ? ਜ਼ੋਨ 'ਚ ਆਊਗੀ, ਰਿਐਕਟ ਜ਼ਰੂਰ ਕਰੂਗੀ, ਬਿਨਾਂ ਰਿਐਕਸ਼ਨ ਤੇ ਜਾ ਨਹੀਂ ਸਕਦੀ, ਸਿੱਧਾ ਉੱਪਰ ਨਿਕਲੂਗੀ, ਰਿਐਕਟ ਕਰੂਗੀ। ਠੀਕ ਹੈ ਨਾ? ਹੁਣ ਹੁਣ ਆਹ ਦੇਖੋ, ਡ੍ਰੌਪ ਆਇਆ, ਇੱਕ ਦੋ ਤਿੰਨ ਚਾਰ ਪੰਜ, ਸੌਰੀ ਇਹਨੂੰ ਆਪਾਂ ਨਹੀਂ ਗਿਣਾਂਗੇ, ਚਾਰ ਕੈਂਡਲਾਂ ਬੇਸ ਆ।
ਆਹ ਹੈਗਾ ਸਾਡੇ ਕੋਲ Supply Zone। ਹੁਣ ਇਹ 'ਚ ਪ੍ਰਾਈਸ ਆ ਕੇ ਰਿਐਕਟ ਕਰਨਾ ਚਾਹੀਦਾ ਸੀਗਾ, ਬਟ ਪ੍ਰਾਈਸ ਨੇ ਉੱਪਰੋਂ ਰਿਐਕਟ ਕੀਤਾ। ਹਮੇਸ਼ਾ ਯਾਦ ਰੱਖਣਾ ਕਿ ਜਦੋਂ ਪ੍ਰਾਈਸ ਇਹਦੇ ਵਿੱਚ ਆ ਕੇ ਰਿਐਕਟ ਨਹੀਂ ਕਰ ਰਿਹਾ, ਅਸੀਂ ਇੱਕ ਐਂਟਰੀ ਜ਼ਰੂਰ ਲੈਣੀ ਹੈ ਜਦੋਂ ਕਿ ਪ੍ਰਾਈਸ ਇਹ ਜ਼ੋਨ ਦੇ ਅਖੀਰ ਤੋਂ ਪਹੁੰਚ ਗਿਆ। ਸਟਾਪ ਲੋਸ ਸਾਡਾ ਹੋਊਗਾ ਇਹ ਜ਼ੋਨ ਤੋਂ ਬਾਹਰ ਇੱਥੇ, ਤੇ ਸਾਡੀ ਜੋ ਸਾਨੂੰ ਪਤਾ ਲੱਗ ਗਿਆ ਕਿ ਇਹ ਪ੍ਰਾਈਸ ਦੇ ਜ਼ੋਨ ਦੇ ਐਂਟਰ ਹੋ ਚੁੱਕਾ ਆ, ਅਸੀਂ ਹੁਣ ਕਨਫਰਮੇਸ਼ਨ ਦੀ ਵੇਟ ਕਰਾਂਗੇ। ਤੁਹਾਨੂੰ ਕਨਫਰਮੇਸ਼ਨ ਦੀ ਵੀਡੀਓ ਮੈਂ ਨੈਕਸਟ ਵੀਡੀਓ ਦੱਸੂਗਾ ਕੀ ਕਨਫਰਮੇਸ਼ਨ ਆਪਾਂ ਦੇਖਣੀ ਆ, ਕਿੱਦਾਂ ਐਂਟਰੀ ਲੈਣੀ ਹੈ। ਇਹ ਨਹੀਂ ਕਿ ਜ਼ੋਨ 'ਚ ਐਂਟਰ ਹੁੰਦੇ ਸਾਰ ਹੀ ਆਪਾਂ ਐਂਟਰੀ ਲੈ ਲਈ, ਨਹੀਂ, ਸਾਨੂੰ ਕਨਫਰਮੇਸ਼ਨ ਚਾਹੀਦੀਆਂ ਹੁੰਦੀਆਂ ਹੋਰ ਵੀ। ਹੁਣ ਪ੍ਰਾਈਸ ਇਹ 'ਚ ਐਂਟਰ ਹੋਇਆ, ਕੋਈ ਸਾਨੂੰ ਕਨਫਰਮੇਸ਼ਨ ਨਹੀਂ ਦੇ ਰਿਹਾ, ਬਟ ਸਟਿਲ ਅਸੀਂ ਐਂਟਰੀ ਲਵਾਂਗੇ ਜਦੋਂ ਕਿ ਪ੍ਰਾਈਸ ਇਹ ਜ਼ੋਨ ਦੇ ਅਖੀਰ 'ਤੇ ਪਹੁੰਚ ਗਿਆ। ਅਸੀਂ ਐਂਟਰੀ ਇੱਕ ਲੈਣੀ ਭਾਵੇਂ ਸਾਡਾ ਸਟਾਪ ਲੋਸ ਹੋ ਜਾਵੇ। ਹੁਣ ਇਸ ਸਟ੍ਰੈਟਜੀ ਵਿੱਚ ਸਾਡਾ ਸਟਾਪ ਲੋਸ ਹੋ ਚੁੱਕਾ ਹੈ, ਠੀਕ ਆ। ਅਸੀਂ ਇਹਨੂੰ ਚੀਜ਼ ਨੂੰ ਮਨਾ ਨਹੀਂ ਕਰ ਸਕਦੇ, ਸਟਾਪ ਲੋਸ ਹੋਇਆ ਮਤਲਬ ਹੋਇਆ, ਠੀਕ ਆ। ਇਸ ਸਾਡਾ ਜ਼ੋਨ ਨਹੀਂ ਚੱਲਿਆ। ਹੁਣ ਅਸੀਂ ਦੇਖਦੇ ਹਾਂ, ਆਹ ਦੇਖੋ ਡਰੋਪ ਬੇਸ ਡਰੋਪ, ਕਿੰਨਾ ਤਕੜਾ ਡਰੋਪ ਆਇਆ, ਮਤਲਬ ਕਿ ਕੋਈ ਤਕੜਾ ਇੰਸਟੀਚਿਊਟ ਬੈਠਾ ਸੀਗਾ ਇੱਥੇ, ਠੀਕ ਆ। ਹੁਣ ਅਸੀਂ ਇਹਨੂੰ ਮਾਰਕ ਕਰਾਂਗੇ ਇੱਦਾਂ, ਡਰੋਪ, ਫਿਰ ਮਾਰਕੀਟ ਨੇ ਆ ਕੇ ਸਾਹ ਲਿਆ, ਫਿਰ ਇੱਕ ਡਰੋਪ ਮਾਰਿਆ। ਹੁਣ ਇਹ ਜ਼ੋਨ ਦੇ ਵਿੱਚ ਮਾਰਕੀਟ ਆਈ, ਆ ਦੇਖੋ ਮਾਰਕੀਟ ਆਈ, ਆਹ ਕੈਂਡਲ ਪਹਿਲਾਂ ਉੱਪਰ ਗਈ ਥੋੜ੍ਹੀ ਜਿਹੀ, ਫਿਰ ਥੱਲੇ ਨੂੰ ਆ ਕੇ ਕਿੰਨੀ ਵੱਡੀ ਵਿਕ ਮਾਰੀ। ਇੰਨਾ ਤਾਂ ਸਾਡਾ ਪ੍ਰੋਫਿਟ ਟਾਰਗੇਟ ਵੀ ਨਹੀਂ ਹੁੰਦਾ, ਟਾਰਗੇਟ ਹੁੰਦਾ one is to two, that's it. But still ਇਸ ਜ਼ੋਨ 'ਚ ਸਾਨੂੰ ਆ ਕੇ ਮਾਰਕੀਟ ਬਹੁਤ ਸੋਹਣਾ ਪ੍ਰੋਫਿਟ ਦੇ ਕੇ ਗਈ ਆ, ਫਿਰ ਹੀ ਮਾਰਕੀਟ ਇੱਥੋਂ ਉੱਪਰ ਗਈ ਆ, ਠੀਕ ਹੈ ਨਾ। ਮਤਲਬ ਇਹ ਜ਼ੋਨ ਵਰਕ ਕੀਤਾ ਆ। ਇਹ ਤੁਹਾਨੂੰ ਕਲੀਅਰ ਹੋ ਗਿਆ ਹੋਣਾ ਡਰੋਪ ਬੇਸ ਡਰੋਪ ਦਾ। ਹੁਣ ਦੇਖੋ, ਹੁਣ ਪ੍ਰਾਈਸ ਨੇ ਕੀ ਪਤਾ ਜਿਹੜੀ ਗੱਲ ਸੀ ਮੈਂ ਤੁਹਾਨੂੰ ਦੱਸਿਆ ਡਰੋਪ ਬੇਸ ਡਰੋਪ ਦੀ, ਉਹ ਹੁਣ ਨਿਕਲ ਚੁੱਕਾ। ਇੱਥੇ ਪ੍ਰਾਈਸ ਆ ਕੇ ਰਿਐਕਟ ਨਹੀਂ ਕੀਤਾ, ਪਰ ਪ੍ਰਾਈਸ ਨੇ ਕਿੱਥੇ ਆ ਕੇ ਰਿਐਕਟ ਕੀਤਾ? ਰੈਲੀ। ਸਾਡਾ ਨੈਕਸਟ ਕਨਸੈਪਟ ਕੀ ਆ? Rally base drop. Rally base drop ਮਤਲਬ ਕੀ ਹੁੰਦਾ? ਰੈਲੀ ਬੇਸ ਫਿਰ ਡਰੋਪ ਕੀਤਾ ਮਾਰਕੀਟ ਨੇ, ਮਤਲਬ ਕਿ ਇੱਥੇ ਇਹ ਹੈਗਾ ਰਿਵਰਸਲ ਦਾ ਸਾਈਨ। ਇੱਥੇ ਆ ਕੇ ਪ੍ਰਾਈਸ ਰਿਐਕਟ ਕਰੂਗਾ, ਮੋਸਟ ਪ੍ਰੋਬੇਬਲੀ ਚਾਂਸਸ ਹੈ ਹੀ ਹੁੰਦੇ, ਠੀਕ ਹੈ ਨਾ। ਹੁਣ ਦੇਖੋ, ਇੱਥੋਂ ਸਾਡੇ ਕੋਲ ਇੱਕ ਸੀਗਾ Supply Zone, ਰੈਲੀ ਬੇਸ ਇੱਕ ਦੋ ਤਿੰਨ ਚਾਰ, ਚਾਰ ਕੈਂਡਲਾਂ, ਮਤਲਬ ਸਾਡਾ ਜ਼ੋਨ ਵੈਲਿਡ ਆ, ਸਾਨੂੰ ਛੇ ਤੋਂ ਵੱਧ ਨੇ ਕੈਂਡਲਾਂ ਨਹੀਂ ਚਾਹੀਦੀਆਂ। ਹੁਣ ਇਹਨੂੰ ਅਸੀਂ ਕਿੱਦਾਂ ਮਾਰਕ ਕਰਾਂਗੇ? ਇੱਦਾਂ। ਇਹ ਸਾਡਾ ਹੈਗਾ Supply Zone. ਪ੍ਰਾਈਸ ਇਹਦੇ ਵਿੱਚ ਆਇਆ, ਰਿਐਕਟ ਕੀਤਾ ਰਾਈਟ ਅਵੇ, ਮਾਰਕੀਟ ਥੱਲੇ। ਅਸੀਂ ਇੱਥੋਂ ਲਵਾਂਗੇ ਸੈੱਲ ਦੀ ਐਂਟਰੀ।
ਤੁਹਾਨੂੰ ਮੈਂ ਸਾਰੇ ਜ਼ੋਨ ਸਮਝਾਤੇ, rally base rally, drop base rally। ਇਹ ਹੈਗਾ ਲਾਸਟ ਵਾਲਾ ਜ਼ੋਨ, ਰੈਲੀ ਬੇਸ ਡ੍ਰੌਪ, ਮਤਲਬ ਕਿ ਪਹਿਲਾਂ ਇੱਕ ਰੈਲੀ ਆਈ ਹੋਵੇ ਮਾਰਕੀਟ 'ਚ, ਫਿਰ ਮਾਰਕੀਟ ਥੋੜ੍ਹਾ ਸਾਹ ਲਿਆ ਹੋਵੇ, ਮਾਰਕੀਟ ਫਿਰ ਥੱਲੇ ਡਿੱਗੀ ਹੋਵੇ ਇੱਥੇ, ਠੀਕ ਹੈ ਨਾ? ਇਹਨੂੰ ਆਪਾਂ ਕਹਿੰਦੇ ਆ ਰੈਲੀ ਬੇਸ ਡ੍ਰੌਪ। ਤੁਹਾਨੂੰ ਮੈਂ ਰੈਲੀ ਬੇਸ ਰੈਲੀ ਸਮਝਾਤਾ, ਡ੍ਰੌਪ ਬੇਸ ਰੈਲੀ ਸਮਝਾਤਾ, ਡੀ ਬੀ ਡੀ ਸਮਝਾਤਾ, ਆਰ ਬੀ ਡੀ ਸਮਝਾਤਾ, ਠੀਕ ਹੈ ਨਾ? ਹੁਣ ਜੇ ਤੁਹਾਡਾ ਕੋਈ ਵੀ ਕੁਐਸਚਨ ਹੋਊਗਾ, ਤੁਸੀਂ ਮੈਨੂੰ ਕਮੈਂਟਾਂ 'ਚ ਪੁੱਛ ਸਕਦੇ ਆ, ਮੈਂ ਰਾਈਟ ਅਵੇ ਰਿਪਲਾਈ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਹੋਪ ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ। ਮੈਂ ਨੈਕਸਟ ਵੀਡੀਓ ਵਿੱਚ ਸਮਝੂੰਗਾ ਸਮਝਾਊਂਗਾ ਤੁਹਾਨੂੰ ਮੈਂ ਕਿ ਜਦੋਂ ਪ੍ਰਾਈਸ ਜ਼ੋਨ ਦੇ ਵਿੱਚ ਆ ਕੇ ਸਾਨੂੰ ਕਿਹੜੀ ਕਨਫਰਮੇਸ਼ਨ ਦੀ ਲੋੜ ਹੁੰਦੀ ਹੈ ਐਂਟਰੀ ਲੈਣ ਵਾਸਤੇ। ਪ੍ਰਾਈਸ ਦੇ ਵਿੱਚ ਕੀ ਪਤਾ ਹੁਣ ਇੱਥੋਂ ਪ੍ਰਾਈਸ ਐਂਟਰ ਹੋਵੇ, ਠੀਕ ਆ, ਇੱਥੇ ਜਾ ਕੇ ਜਾ ਕੇ ਜਾ ਕੇ ਸਾਨੂੰ ਕਨਫਰਮੇਸ਼ਨ ਜੇ ਮਿਲੂਗੀ ਤਾਂ ਆਪਾਂ ਤਾਂ ਹੀ ਐਂਟਰੀ ਲੈਣੀ ਆ, ਆਪਾਂ ਅਦਰਵਾਈਜ਼ ਐਂਟਰੀ ਨਹੀਂ ਲੈਣੀ, ਠੀਕ ਆ। ਹੋਪ ਸੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ। ਜੇ ਵੀਡੀਓ ਵਧੀਆ ਲੱਗੀ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਅੱਗੇ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਦੀ ਹੈਲਪ ਹੋ ਸਕੇ। ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਮਿਲਦੇ ਹਾਂ ਇਹਦੀ ਕਨਫਰਮੇਸ਼ਨ ਦੇ ਨਾਲ। Thank you so much.